ਤਾਂ ਗੁਰਮੀਤ ਸਿੰਘ ਜੋ ਬੁੜੈਲ ਜੇਲ੍ਹ ਦੇ ਵਿੱਚ ਪਿਛਲੇ ਉਨੱਤੀ ਸਾਲਾਂ ਤੋਂ ਜੇਲ੍ਹ ਦੇ ਵਿੱਚ ਨੇ, ਉਹ ਆਏ ਆ, ਮਤਲਬ ਪ੍ਰੀਮੈਚੁਰ ਮਤਲਬ ਰਿਲੀਜ਼ ਵਾਸਤੇ ਇਹਨਾਂ ਨੇ ਐਪਲੀਕੇਸ਼ਨ ਦਿੱਤੀ, ਉਹ ਅਜੇ ਪੈਂਡਿੰਗ ਪਈ ਆ। ਪਰ ਮੈਂ ਕਹਿ ਸਕਦਾ ਕਿ ਜਿੰਨੇ ਵੀ ਅਦਾਲਤਾਂ ਵੱਲੋਂ ਸਜ਼ਾਵਾਂ ਸੁਣਾਉਣ ਤੋਂ ਬਾਅਦ ਜੋ ਫਾਰਮੈਲਟੀਆਂ ਨੇ, ਉਹ ਸਾਰੀਆਂ ਇਹ ਪੂਰੀਆਂ ਕਰ ਚੁੱਕੇ ਨੇ ਪ੍ਰੀਮੈਚੁਰ ਰਿਲੀਜ਼ ਦੀਆਂ। ਪਰ ਅਫਸੋਸ ਇਸ ਗੱਲ ਦਾ ਵੀ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਰਿਲੀਜ਼ ਨਹੀਂ ਕੀਤਾ ਜਾ ਰਿਹਾ। ਅੱਜ ਵੀ ਜੇ ਇਹਨਾਂ ਨੂੰ ਭੇਜਿਆ ਬਾਹਰ ਤਾਂ ਕੰਡੀਸ਼ਨਲੀ ਭੇਜਿਆ। ਸੋ ਸਾਡਾ ਇਹ ਕਹਿਣਾ ਕਿ ਇਸ ਮੁਲਕ ਦੇ ਵਿੱਚ ਜਿਹੜਾ ਕਾਨੂੰਨ ਆ, ਉਹ ਪੂਰੀ ਤਰ੍ਹਾਂ ਮਤਲਬ ਇਕਸਾਰਤਾ ਦੇ ਨਾਲ ਨਹੀਂ ਚੱਲ ਰਿਹਾ। ਇਹੀ ਤਰਾਸਦੀ ਹੈ ਸਾਡੀ। ਹੁਣ ਤਾਂ ਗੁਰਮੀਤ ਸਿੰਘ ਵਰਗੇ ਨੌਜਵਾਨ ਜਿਹੜੇ ਆਪਣੀ ਜ਼ਿੰਦਗੀ ਦਾ ਸਭ ਤੋਂ ਬਿਹਤਰ ਹਿੱਸਾ ਜੇਲ੍ਹਾਂ ਵਿੱਚ ਕੱਟ ਚੁੱਕੇ ਨੇ, ਉਹ ਤੋਂ ਬਾਅਦ ਵੀ ਮਤਲਬ ਸਰਕਾਰਾਂ ਜਿਹੜੀਆਂ ਇਨਸਾਫ ਨਹੀਂ ਦੇ ਰਹੀਆਂ, ਤਾਂ ਕੁਦਰਤੀ ਤੌਰ ਤੇ ਬੇਗਾਨੇਪਨ ਦੀ ਭਾਵਨਾ ਪੈਦਾ ਹੁੰਦੀ ਹੈ। ਇਹ ਗੱਲ ਮੈਂ ਪਾਰਲੀਮੈਂਟ ਦੇ ਵਿੱਚ ਵੀ ਇੱਕ ਵਾਰੀ ਨਹੀਂ, ਕਈ ਵਾਰ ਉਠਾਈ ਸੀ ਔਰ ਜ਼ੋਰ ਨਾਲ ਕਿਹਾ ਸੀ ਕਿ ਜਿਸ ਦੇਸ਼ ਦੇ ਲਈ ਅਸੀਂ ਇੰਨੀਆਂ ਕੁਰਬਾਨੀਆਂ ਕੀਤੀਆਂ ਹੋਣ, ਜਿਸ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਉਹਦੀ ਭੁੱਖਮਰੀ ਦੂਰ ਕਰਨ ਲਈ, ਸਰਹੱਦਾਂ ਤੇ ਰਾਖੀ ਕਰਨ ਲਈ ਅਹਿਮ ਰੋਲ ਨਿਭਾਇਆ ਹੋਵੇ, ਉਸ ਦੇਸ਼ ਦੇ ਵਿੱਚ ਕਾਨੂੰਨ ਜਿਹੜਾ ਇਕਸਾਰਤਾ ਨਾਲ ਇਨਸਾਫ ਨਾ ਦੇਵੇ ਤਾਂ ਕੁਦਰਤੀ ਤੌਰ ਤੇ ਫਿਰ ਡਿਸਸੈਟਿਸਫੈਕਸ਼ਨ ਹੁੰਦੀ ਆ। ਸੋ ਅੱਜ ਜਿੱਥੇ ਮੈਂ ਇਹਨਾਂ ਦੇ ਗ੍ਰਹਿ ਵਿਖੇ ਮਾਤਾ ਜੀ ਬੈਠੇ ਨੇ, ਬੜੇ ਖੁਸ਼ਕਿਸਮਤ ਨੇ ਮਾਤਾ ਜੀ, ਜਿਨ੍ਹਾਂ ਨੇ ਇੱਕ ਇੱਕ ਜਾਨਦਾਰ ਜਾਂਬਾਜ਼ ਨੌਜਵਾਨ ਨੂੰ, ਬੇਟੇ ਨੂੰ ਪੈਦਾ ਕੀਤਾ। ਉਹ ਜਿਹੜੇ ਧਰਮ ਲਈ, ਹੱਕ ਲਈ, ਸੱਚ ਲਈ, ਇਨਸਾਫ ਲਈ ਕਹਿਣ ਦੀ ਜੁਰਤ ਰੱਖਦੇ ਨੇ। ਸੋ ਮੈਂ ਕਹਿ ਸਕਦਾ ਕਿ ਗੁਰਮੀਤ ਸਿੰਘ ਹੋਰਾਂ ਨੂੰ ਅਸੀਂ ਮਾਣ ਸਨਮਾਨ ਦਿੱਤਾ ਆਪਣੇ ਵੱਲੋਂ, ਔਰ ਸਾਡੇ ਮਾਨਯੋਗ ਮੈਂਬਰ ਐਸਜੀਪੀਸੀ, ਜ਼ਿਲ੍ਹਾ ਅਕਾਲੀ ਦਲ ਦੇ ਪ੍ਰਧਾਨ ਨੇ ਸਾਡੇ ਜਰਨੈਲ ਸਿੰਘ ਕਰਤਾਰਪੁਰ, ਮੇਰਾ ਬੇਟਾ ਹਿੰਦੂਪਾਲ, ਮਨਿੰਦਰ ਜੀ ਹੋਰੀ, ਜਸਵਿੰਦਰ ਚੱਢਾ ਹੋਰੀ ਵੀ ਜੋ ਭਾਰਤੀ ਭਾਈਚਾਰੇ ਦੇ ਪ੍ਰਧਾਨ ਨੇ, ਸਾਰੇ ਸਾਨੂੰ ਸਾਡਾ ਫਰਜ਼ ਬਣਦਾ ਸੀ ਕਿ ਐਸੇ ਨੌਜਵਾਨਾਂ ਨੂੰ ਅਸੀਂ ਪਰਿਵਾਰ ਨੂੰ ਜਾ ਕੇ ਇਹਨਾਂ ਦਾ ਸਨਮਾਨ ਕਰੀਏ। ਸੋ ਇਸ ਕਰਕੇ ਅਸੀਂ ਆਪਣਾ ਫਰਜ਼ ਪੂਰਾ ਕਰਨ ਲਈ ਆਏ।
ਚਲੋ ਸਰ, ਭਾਈਵਾਲ ਪਾਰਟੀ ਸੀ ਤੁਹਾਡੀ ਬੀਜੇਪੀ, ਉਦੋਂ ਦੇ ਤੁਸੀਂ ਲੜਾਈ ਲੜਦੇ ਆ ਰਹੇ ਹੋ ਕਿ ਬੰਦੀ ਸਿੰਘਾਂ ਨੂੰ ਛੱਡਿਆ ਜਾਵੇ, ਪਰ ਉਦੋਂ ਵੀ ਨਹੀਂ ਕੋਈ ਸੁਣਵਾਈ ਹੋਈ ਤੇ ਹੁਣ ਵੀ ਨਹੀਂ ਕੋਈ ਸੁਣਵਾਈ ਹੋਈ। ਹੁਣ ਵੀ ਜਿਹੜਾ ਕਿ ਜ਼ਮਾਨਤ ਤੇ ਹੀ ਆਏ ਨੇ ਹੈ, ਤੇ ਕੋਈ ਲੱਗ ਰਿਹਾ ਕਿ ਸਰਕਾਰ ਜਿਹੜੀ ਕੇਂਦਰ ਸਰਕਾਰ ਸੁਣਵਾਈ ਕਰੇਗੀ ਹੁਣ ਅੱਗੇ?
ਦੇਖੋ, ਇਹ ਤਰਾਸਦੀ ਆ। ਵੈਸੇ ਮੈਂ ਇਸ ਗੱਲ ਦਾ ਮਨ ਤੇ ਵੀ ਬੋਝ ਆ ਵੀ ਜਦੋਂ ਮੈਂ ਪਾਰਲੀਮੈਂਟ ਦੇ ਵਿੱਚ ਮਸਲਾ ਉਠਾਇਆ ਸੀ ਬੰਦੀ ਸਿੱਖਾਂ ਦੀ ਰਿਹਾਈ ਦਾ, ਤੁਸੀਂ ਠੀਕ ਕਿਹਾ ਵੀ ਉਦੋਂ ਅਸੀਂ ਭਾਈਵਾਲ ਸੀ, ਸਾਡੇ ਮੰਤਰੀ ਵੀ ਸੀ ਬੀਬਾ ਹਰਸਿਮਰਤ ਕੌਰ। ਜੇ ਥੋੜ੍ਹਾ ਜਿਹਾ ਵੀ ਮੇਰੇ ਨਾਲ ਖੜ੍ਹ ਜਾਂਦੇ, ਸ਼ਾਇਦ ਮਸਲਾ ਉੱਧਰ ਹੀ ਹੱਲ ਹੋ ਜਾਂਦਾ, ਉੱਥੇ ਹੀ ਹੱਲ ਹੋ ਜਾਂਦਾ। ਪਰ ਕਈ ਵਾਰੀ ਉਦੋਂ ਇਸੇ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪਿੱਛੇ ਗਿਆ, ਉਹ ਕਈ ਕਾਰਨ ਹੈਗੇ ਜਿਹੜੇ ਉਹਨਾਂ ਵਿੱਚੋਂ ਇੱਕ ਇਹ ਕਾਰਨ ਵੀ ਆ, ਕਈ ਗੱਲਾਂ ਅਸੀਂ ਪੂਰੀ ਸੰਜੀਦਗੀ ਨਾਲ ਨਹੀਂ ਲੈ ਸਕੇ, ਇਸ ਕਰਕੇ ਅੱਜ ਮਸਲੇ ਲਟਕ ਰਹੇ ਨੇ। ਔਰ ਮੈਂ ਕਹਿ ਸਕਦਾ ਕਿ ਅੱਜ ਸਮੁੱਚੀ ਕੌਮ ਨੂੰ, ਸਮੁੱਚੇ ਪੰਥ ਨੂੰ ਮਤਲਬ ਇਕੱਠਾ ਹੋਣ ਦੀ ਲੋੜ ਆ। ਬਲਕਿ ਕਈ ਵਾਰ ਐਸਾ ਵੀ ਜਿਹੜੇ ਬੰਦੀ ਸਿੱਖ ਨੇ ਉਹਨਾਂ ਦੇ ਵਿੱਚ ਵੀ ਫਰਕ ਪਾਏ ਜਾ ਰਹੇ ਨੇ, ਮਤਲਬ ਉਹਨਾਂ ਨੂੰ ਵੀ ਅੱਡ ਅੱਡ ਕੀਤਾ ਜਾ ਰਿਹਾ। ਕਹਿੰਦੇ ਜੀ ਐਨ ਐਸ ਏ ਵਾਲੇ ਹੋਰ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ, ਤੇ ਬੰਦੀ ਸਿੱਖ ਹੋਰ ਨੇ। ਤੇ ਸਾਡਾ ਮਕਸਦ ਹੈ ਵੀ ਜਿਨ੍ਹਾਂ ਦੇ ਮਨੁੱਖੀ ਹੱਕਾਂ ਤੇ ਛਾਪਾ ਵੱਜਦਾ, ਜਿਨ੍ਹਾਂ ਦੇ ਮਨੁੱਖੀ ਅਧਿਕਾਰ ਖੋਹੇ ਜਾਂਦੇ ਨੇ, ਜਿਨ੍ਹਾਂ ਨਾਲ ਕਾਨੂੰਨ ਬੇਇਨਸਾਫੀ ਕਰਦਾ, ਜਿਨ੍ਹਾਂ ਨਾਲ ਕਾਨੂੰਨ ਇਕਸਾਰਤਾ ਨਾਲ ਵਿਵਹਾਰ ਨਹੀਂ ਕਰਦਾ, ਕੁਦਰਤੀ ਤੌਰ ਤੇ ਭਾਵੇਂ ਉਹ ਕਿਸੇ ਧਰਮ ਨਾਲ ਹੋਵੇ, ਕਿਸੇ ਜਾਤ ਨਾਲ ਹੋਵੇ, ਸਾਡੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਸਾਨੂੰ ਦੱਸਦੀ ਆ ਕਿ ਮਨੁੱਖੀ ਹੱਕਾਂ ਦਾ ਜਿੱਥੇ ਵੀ ਘਾਣ ਹੁੰਦਾ, ਉਹਦੇ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਹੈ। ਸੋ ਇਸ ਲਈ ਅੱਜ ਵੀ ਮੈਨੂੰ ਇਸ ਗੱਲ ਦੀ ਤਰਾਸਦੀ ਆ ਕਿ ਜਦੋਂ ਬੰਦੀ ਸਿੱਖਾਂ ਦੇ ਮਾਮਲੇ ਵਿੱਚ ਵੀ ਵੰਡੀਆਂ ਪਾਈਆਂ ਜਾ ਰਹੀਆਂ, ਸੋ ਅੱਜ ਸਮੁੱਚੀ ਕੌਮ ਨੂੰ, ਪੰਥ ਹਿਤੈਸ਼ੀ ਲੋਕਾਂ ਨੂੰ, ਪੰਥ ਪ੍ਰਸਤ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਉਹ ਇੱਕ ਪਲੇਟਫਾਰਮ ਤੇ ਇਕੱਠੇ ਹੋਣ। ਸਾਡੀ ਜਿਹੜੀ ਖਿੰਡੀ ਮੁੰਡੀ ਸ਼ਕਤੀ ਆ, ਉਹ ਸਰਕਾਰਾਂ ਨੂੰ ਧੱਕਾ ਕਰਨ ਲਈ ਉਤਸ਼ਾਹਿਤ ਕਰ ਰਹੀ ਆ। ਸਾਨੂੰ ਆਪਣੀ ਸ਼ਕਤੀ ਨੂੰ ਬਖੇਰਨਾ ਨਹੀਂ ਚਾਹੀਦਾ, ਬਲਕਿ ਇਕਜੁੱਟ ਕਰਨਾ ਚਾਹੀਦਾ। ਇਹ ਜਿਹੜੀਆਂ ਇਲਜ਼ਾਮਬਾਜ਼ੀਆਂ ਨੇ ਇੱਕ ਦੂਜੇ ਤੇ, ਤੋਹਮਤਾਂ ਨੇ ਇੱਕ ਦੂਜੇ ਤੇ, ਉਹ ਵੀ ਝੂਠੀਆਂ, ਮਤਲਬ ਉਹ ਵੀ ਮਤਲਬ ਹੁਣ ਸਰਦਾਰ ਗੁਰਦੀਪ ਸਿੰਘ ਖੇੜਾ ਜਿਹੜੇ ਸਾਡੇ ਬੜੇ ਮਿੱਤਰ ਨੇ, ਉਹ ਵੀ ਬੰਦੀ ਸਿੱਖ ਨੇ, ਉਹ ਵੀ ਜੇਲ੍ਹ ਕੱਟ ਕੇ ਗਏ ਨੇ। ਉਸ ਤਰ੍ਹਾਂ ਦੇ ਵਿਅਕਤੀ ਨੂੰ ਵੀ ਝੂਠ ਦੱਸ ਕੇ ਵਰਗਲਾਇਆ ਗਿਆ। ਤਾਂ ਮੈਂ ਮਤਲਬ ਜਿਹੜਾ ਬਲੈਕ ਥੰਡਰ ਆ, ਬਲੈਕ ਥੰਡਰ ਦੇ ਵਿੱਚ ਮੈਂ ਬੁੜੈਲ ਜੇਲ੍ਹ ਦੇ ਵਿੱਚ ਰਿਹਾ ਤਿੰਨ ਮਹੀਨੇ ਬਲੈਕ ਥੰਡਰ ਦੇ ਵਿਰੋਧ ਦੇ ਵਿੱਚ, ਤੇ ਉਹਨਾਂ ਤੋਂ ਬੁਲਾਤਾ ਬਾਬੇ ਬਕਾਲੇ ਵੀ ਚੰਦੂਮਾਜਰਾ ਜੀ ਨੇ ਬਲੈਕ ਥੰਡਰ ਦੇ ਹੱਕ 'ਚ ਰਹੇ। ਉੱਨੀ ਸੌ ਛਿਆਸੀ ਜਿਹੜੀ ਪੁਲਿਸ ਐਂਟਰੀ ਸੀ, ਮੈਂ ਉੱਥੇ ਗਿਆ ਨਾ ਵਾਸਤਾ, ਮੈਂ ਪੂਰੀ ਇਮਾਨਦਾਰੀ ਨਾਲ ਕਹਿ ਸਕਦਾ ਵੀ ਮੈਂ ਉੱਥੇ ਬਿਲਕੁਲ ਨਹੀਂ ਗਿਆ, ਉਹਨਾਂ ਤੋਂ ਬੁਲਾਤਾ। ਸੋ ਇਸ ਕਿਸਮ ਦੇ ਜਾਣੀ ਜਿਹੜਾ ਇਹਨਾਂ ਦੇ ਕੁਰਬਾਨੀ ਆ, ਉਹਨੂੰ ਵੀ ਮਤਲਬ ਪੋਲੀਟੀਕਲ ਮਕਸਦ ਲਈ ਵਰਤਣਾ, ਇਹ ਮੈਂ ਸਮਝਦਾ ਬੜੀ ਦੁਖਦਾਈ ਗੱਲ ਆ। ਇਹੀ ਸਾਡੀ ਕੌਮ ਦੀ ਤਰਾਸਦੀ ਆ, ਇਹੀ ਚਿੰਤਾ ਵਾਲੀ ਗੱਲ ਆ। ਸੋ ਅੱਜ ਵੀ ਮੈਂ ਸਮਝਦਾ ਕਿ ਬੰਦੀ ਸਿੱਖਾਂ ਦੇ ਮਾਮਲੇ ਦੇ ਵਿੱਚ ਨਾ ਵੰਡੀਆਂ ਪਾਉਣੀ ਚਾਹੀਦੀਆਂ, ਬਲਕਿ ਸਮੁੱਚੀ ਕੌਮ ਨੂੰ ਆਪਣੇ ਰਾਜਸੀ ਹਿੱਤ ਮਤਲਬ ਦੀਆਂ ਰੋਟੀਆਂ ਸੇਕਣ ਦੀ ਥਾਂ ਨਿਰੋਲ ਇਨਸਾਫ ਲੈਣ ਲਈ, ਮਨੁੱਖੀ ਹੱਕਾਂ ਦੇ ਲਈ ਮਤਲਬ ਇਕਜੁੱਟ ਹੋ ਕੇ, ਇੱਕ ਆਵਾਜ਼ ਕਰਕੇ ਆਪਣੀ ਸ਼ਕਤੀ ਨੂੰ ਇੰਟੈਕਟ ਕਰਨਾ ਚਾਹੀਦਾ, ਜੋੜਨਾ ਚਾਹੀਦਾ, ਬਖੇਰਨਾ ਨਹੀਂ ਚਾਹੀਦਾ। ਇਹ ਮੇਰੀ ਅਪੀਲ ਹੈ।
ਕੀ ਲੱਗਦਾ ਕਿ ਰਾਮ ਰਹੀਮ ਨੂੰ ਪੈਰੋਲ ਦਿੱਤੀ ਜਾਂਦੀ ਹੈ ਜਦੋਂ ਇਲੈਕਸ਼ਨ ਆ ਜਾਂਦੇ ਨੇ, ਤੇ ਬੰਦੀ ਸਿੰਘਾਂ ਨੂੰ ਪੈਰੋਲ ਦੇਣ ਵਾਸਤੇ ਅਹ, ਕੇਂਦਰ ਸਰਕਾਰ ਡਰਦੀ ਹੈ?
ਦੇਖੋ, ਇਹੀ ਤਾਂ ਤਰਾਸਦੀ ਆ, ਇਹੀ ਤਾਂ ਸਾਡੇ ਲਈ ਚਿੰਤਾ ਦੀ ਗੱਲ ਆ, ਇਹੀ ਫਿਕਰ ਵਾਲੀ ਗੱਲ ਆ। ਔਰ ਇਹਦਾ ਵੱਡਾ ਕਾਰਨ ਇਹ ਹੈ ਕਿ ਸਾਡੀਆਂ ਆਵਾਜ਼ਾਂ ਅੱਡ ਅੱਡ ਨੇ। ਸਾਡੇ ਜਦੋਂ ਸਾਡੀਆਂ ਪੋਲੀਟੀਕਲ ਖੇਤਰ ਵਿੱਚ ਵਿਚਰਨ ਵਾਲੀਆਂ, ਧਰਮ ਖੇਤਰ ਵਿੱਚ ਵਿਚਰਨ ਵਾਲੀਆਂ ਸ਼ਖਸੀਅਤਾਂ ਜਿਹੜੀਆਂ ਨੇ, ਉਹ ਆਪਣੀਆਂ ਅੱਡ ਅੱਡ ਰੋਟੀਆਂ ਸੇਕਣਗੀਆਂ, ਤੇ ਇੱਥੋਂ ਤੱਕ ਜਿਵੇਂ ਮੈਂ ਸਰਦਾਰ ਗੁਰਦੀਪ ਸਿੰਘ ਨੂੰ ਕਿਹਾ ਬਾਰੇ ਕਿਹਾ ਵੀ ਇਹ ਰਾਜਸੀ ਹਿੱਤਾਂ ਲਈ ਕਿਸੇ ਜੇਲ੍ਹ 'ਚ ਆਏ ਵਿਅਕਤੀ ਨੂੰ ਗਲਤ ਫੀਡਬੈਕ ਦੇ ਕੇ ਮਤਲਬ ਗਲਤ ਝੂਠ ਬੁਲਾਇਆ ਜਾਏਗਾ, ਤਾਂ ਕੁਦਰਤੀ ਤੌਰ ਤੇ ਸਰਕਾਰਾਂ ਨੂੰ ਮੌਕਾ ਮਿਲ ਜਾਂਦਾ, ਸਰਕਾਰਾਂ ਨੂੰ ਇਸ ਤਰ੍ਹਾਂ ਦਾ ਬੇਇਨਸਾਫੀ ਕਰਨ ਦਾ ਮੌਕਾ ਮਿਲ ਜਾਂਦਾ। ਇਸੇ ਕਰਕੇ ਮੈਂ ਕਿਹਾ ਵੀ ਸਰਕਾਰਾਂ ਜੇ ਬੇਇਨਸਾਫੀ ਕਰਨ ਤੋਂ ਰੋਕਣੀਆਂ ਨੇ ਤਾਂ ਸਾਨੂੰ ਇੱਕ ਜੁੱਟਤਾ, ਇੱਕ ਸੁਰਤਾ, ਇੱਕ ਮੁੱਠਤਾ ਦਿਖਾਉਣੀ ਹੋਏਗੀ ਔਰ ਸ਼ਕਤੀਸ਼ਾਲੀ ਤੌਰ ਤੇ ਇਹਦਾ ਵਿਰੋਧ ਕਰਨਾ ਪਏਗਾ।